ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel babbu dhillon farm ਦੇ ਵਿੱਚ। ਕਿਸਾਨ ਦੋਸਤੋ, ਆਪਾਂ ਤੁਹਾਨੂੰ ਅੱਜ ਫੇਰ ਦੱਸਣਾਗਾ ਕਿ ਆਪਣਾ ਜਿਹੜਾ PR 126 14 ਦਿਨਾਂ ਦਾ ਹੋ ਗਿਆ ਤੇ ਤੁਹਾਨੂੰ ਝੋਨਾ ਵੀ ਦਿਖਾਵਾਂਗੇ। ਤੇ ਹੁਣ ਆਪਾਂ ਅੱਧਾ ਅੱਧਾ ਗੱਟਾ ਜਿਹੜਾ ਫੇਰ ਯੂਰੀਆ ਦਾ ਪਾ ਰਹੇ ਹਾਂ ਤੇ ਇਹਦੇ ਵਿੱਚ ਆਪਾਂ ਕੀ ਮਿਕਸ ਕਰਨਾ ਸਾਰੀ ਕਰਾਂਗੇ ਗੱਲਬਾਤ। ਬਣੇ ਰਹੋ ਵੀਡੀਓ ਦੇਖ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਇਹ ਜਿਹੜੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਆ, ਇਹ ਜਿਵੇਂ ਕਿ ਹੁਣ ਬਸੇਤੇ ਝੋਨੇ PR 126 ਲੱਗੀ ਜਾਂਦੇ ਆ, ਹਜੇ ਤਾਂ ਕੁਝ ਲੱਗਣ ਵਾਲੇ ਰਹਿੰਦੇ ਵੀ ਹੈਗੇ ਆ, ਤਾਂ ਇਹ ਵੀਡੀਓ ਸਿਰਫ ਉਹਨਾਂ ਲਈ ਆ, ਕਿਉਂਕਿ ਜਿਹੜੀਆਂ ਗੇਤੀਆਂ ਸੀਗੀਆਂ ਵੈਰਾਈਟੀਆਂ ਸਾਰੀਆਂ ਉਹ ਤਾਂ ਬਹੁਤ ਵਧੀਆ ਗਰੋਥ ਕਰਕੇ ਤੇ ਬਹੁਤ ਵਧੀਆ ਫੁੱਟ ਕਰੀ ਖੜੀਆਂ, ਤੇ ਜਿਵੇਂ ਜਿਵੇਂ ਇਹ ਵੈਰਾਈਟੀ ਜਿਹੜੀ ਬਸੇਤੀ ਹੋਈ ਜਾਂਦੀ ਆ ਤਾਂ ਇਹਦੇ ਵਿੱਚ ਦਿੱਕਤ ਆਉਂਦੀ ਆ ਕਿ ਇਹ ਫਟਾਰਾ ਨਹੀਂ ਕਰਦੀ। ਤੁਹਾਨੂੰ ਇਹ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਜਲਦੀ ਫਟਾਰਾ ਕਿਵੇਂ ਕਰਾਉਣਾ ਤੇ ਕੀ ਚੀਜ਼ਾਂ ਪਾਉਣੀਆਂ। ਜਿਵੇਂ ਕਿ ਤੁਸੀਂ ਆਪਣਾ PR 126 ਦੇਖ ਰਹੇ ਹੋ, ਇਹ ਅੱਜ 14 ਦਿਨਾਂ ਦਾ ਹੋ ਗਿਆ ਤੇ ਇਹਦੇ ਵਿੱਚ ਜਿਹੜੇ ਦੋ ਗੱਟੇ ਆਪਾਂ ਸੁੱਕੇ ਦੇ ਵਿੱਚ ਪਾਏ ਸੀ ਯੂਰੀਆ ਖਾਦ ਦੇ, ਇੱਕ ਗੱਟਾ ਪਟਾਸ ਦਾ, ਇੱਕ ਸੁਫਰ ਦਾ, ਝੋਨਾ ਲਾਉਣ ਤੋਂ ਪਹਿਲਾਂ, ਤੇ ਬਾਅਦ ਦੇ ਵਿੱਚ ਆਪਾਂ ਅੱਧਾ ਗੱਟਾ ਫੇਰ ਪਾਇਆ ਸੀ 7 ਦਿਨਾਂ ਮਗਰੋਂ, ਉਹਦੇ ਵਿੱਚ ਆਪਾਂ ਪਾਈ ਸੀ 1.5 ਕਿਲੋ ਫਟਕੜੀ ਚਿੱਟੀ। ਤੇ ਹੁਣ ਤੁਸੀਂ ਦੇਖ ਸਕਦੇ ਹੋ 14 ਦਿਨਾਂ ਦਾ ਆਪਣਾ PR 126 ਇਹ ਹੋ ਗਿਆ ਤੇ ਅੱਜ ਫੇਰ ਅੱਧਾ ਗੱਟਾ ਯੂਰੀਆ ਦਾ ਪਾ ਰਹੇ ਹਾਂ ਤੇ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਇੱਕ ਚੀਜ਼ ਤੁਹਾਨੂੰ ਦੱਸਾਂਗੇ, ਤੇ ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਜੇ ਵਧੀਆ ਵੀਡੀਓ ਲੱਗਦੀ ਹੁੰਦਾ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਤੇ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਮੈਗਨੀਸ਼ੀਅਮ। ਮੈਗਨੀਸ਼ੀਅਮ ਦੇ ਪਾਉਣ ਦੇ ਬਹੁਤ ਫਾਇਦੇ ਆ, ਜਿਵੇਂ ਕਿ ਬਾਂਹ ਆਪਣੀ ਫਸਲ ਝੋਨੇ ਦੀ ਅੜੀ ਜੇ ਰਹਿੰਦੀ ਆ, ਗਰੋਥ ਨਹੀਂ ਕਰਦੀ, ਪੀਲਾਪਣ ਦਿਖਾਉਂਦੀ ਆ, ਤਾਂ ਉੱਥੇ ਤੁਸੀਂ ਅੱਧਾ ਗੱਟਾ ਯੂਰੀਏ ਦਾ ਜਾਂ ਯੂਰੀਆ ਗੱਟਾ ਵੀ ਪਾ ਸਕਦੇ ਹੋ। ਤੇ ਉਹਦੇ ਤੇ ਤੁਸੀਂ ਜਿਹੜੀ ਡੋਜ਼ ਪਾਉਣੀ ਆ ਮੈਗਨੀਸ਼ੀਅਮ ਦੀ, ਉਹ ਤੁਸੀਂ 10 ਕਿਲੋ ਤੋਂ ਲੈ ਕੇ 12 ਕਿਲੋ ਤੱਕ ਪਾ ਸਕਦੇ ਹੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਬਹੁਤ ਵਧੀਆ ਰਿਜ਼ਲਟ ਆ, ਆਪਾਂ ਪਾ ਰਹੇ ਹਾਂ, ਤੁਹਾਨੂੰ ਦਿਖਾਉਣੇ ਆ। ਆਜੋ ਰਲਾਉਣੇ ਆਪਾਂ ਯੂਰੀਆ ਖਾਦ ਦੇ ਵਿੱਚ। ਹਾਂਜੀ ਦੋਸਤੋ, ਅੱਧਾ ਗੱਟਾ ਲੈ ਲਿਆ ਆਪਾਂ ਯੂਰੀਆ ਖਾਦ ਦਾ, ਬਰੀਕ ਇਹ ਯੂਰੀਆ ਆਪਣੇ ਕੋਲੇ, ਤੇ ਅੱਧੇ ਗੱਟੇ ਨਾਲ ਜਿਹੜਾ ਇਹ 1.5 ਕਿੱਲੇ ਦੇ ਵਿੱਚ ਪਾਉਣਾ ਗਾ ਆਪਾਂ, ਜਾਣੀ ਦੀ ਅੱਧਾ ਗੱਟਾ ਕਿੱਲੇ ਦਾ, ਤੇ ਇਹ ਪੌਣਾ ਕੁ ਗੱਟਾ ਗਾ, ਵਿੱਚੋਂ ਇੱਕ ਝੋਲਾ ਇਹਦੇ ਚੋਂ ਕੱਢਿਆ ਵਾ ਬੋਰੀ ਦੇ ਵਿੱਚੋਂ। ਤੇ ਇਹ ਮੈਗਨੀਸ਼ੀਅਮ ਅਲੱਗ-ਅਲੱਗ ਕੰਪਨੀਆਂ ਦੇ ਆਉਂਦੇ ਆ, ਤੇ ਆਹ ਚੀਜ਼ ਹੁੰਦੀ ਆ ਦੇਖੋ, ਤੇ ਇਹ ਕਲੋਰੋਫਿਲ ਨੂੰ ਵਧਾਉਂਦਾ ਆਪਣੀ ਫਸਲ ਦੇ ਵਿੱਚ, ਬਹੁਤ ਛੇਤੀ ਗਰੋਥ ਕਰਾਉਂਦਾ ਤੇ ਹਰਾਪਣ ਬਹੁਤ ਲਿਆਉਂਦਾ। ਤੇ ਤੁਸੀਂ ਅੱਜ ਸਿੱਟੋਗੇ, 2-3 ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਤੁਹਾਨੂੰ ਦੱਸ ਦੂ। ਤੇ ਆਪਾਂ ਤੁਹਾਨੂੰ ਝੋਨਾ ਵੀ ਦਿਖਾਵਾਂਗੇ ਬਾਅਦ ਦੇ ਵਿੱਚ ਫੇਰ ਵੀ, ਤੁਹਾਨੂੰ ਅੱਜ ਵੀ ਫਸਲ ਦਿਖਾਤੀ ਵੀ ਕਿਵੇਂ ਦੀ ਆ, ਤੇ 2-4 ਦਿਨਾਂ ਨੂੰ ਫੇਰ ਦਿਖਾਵਾਂਗੇ ਕਿਵੇਂ ਦਾ ਰਿਜ਼ਲਟ ਮਿਲਿਆ।
ਤੇ ਜਿਹੜੇ ਵੀ ਭਰਾ ਇਹ ਮੈਗਨੀਸ਼ੀਅਮ ਪਹਿਲਾਂ ਤੋਂ ਵਰਤ ਰਹੇ ਆ, ਤਾਂ ਉਹ ਵੀ ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਦਾ ਰਿਜ਼ਲਟ ਮਿਲਦਾ। ਤੇ ਜਿਹਨੇ ਨਹੀਂ ਕਦੇ ਵਰਤਿਆ ਤੇ ਉਹ ਜਰੂਰ ਵਰਤ ਕੇ ਦੇਖੋ। ਭਣਾ ਦੀ ਬਾਹਲਾ ਨਹੀਂ ਤਾਂ ਕਿੱਲੇ ਦੇ ਵਿੱਚ ਤੁਸੀਂ ਇਹ ਟਰਾਇਲ ਲਾ ਕੇ ਦੇਖਿਓ, ਤੁਹਾਨੂੰ ਦੁੱਗਣਾ ਰਿਜ਼ਲਟ ਮਿਲੂਗਾ। ਫਸਲ ਜਿੰਨੀ ਮਰਜ਼ੀ ਲੇਟ ਹੋਵੇ, ਜੇ ਆਪਾਂ ਟਾਈਮ ਸਿਰ ਤੇ ਖਾਦਾਂ ਪਾਵਾਂਗੇ ਤਾਂ ਪੂਰੀ ਵਧੀਆ ਗਰੋਥ ਕਰੂਗੀ। ਜਿੰਨੀਆਂ ਵੀ PR 126 ਜਾਂ ਹੋਰ ਵੈਰਾਈਟੀਆਂ ਲੇਟ ਲੱਗੀ ਜਾਂਦੀਆਂ ਹਜੇ ਤੱਕ, ਕਿਉਂਕਿ ਹੁਣ ਤੁਸੀਂ ਭਾਦੋਂ ਅੱਜ 2-3 ਭਾਦੋਂ ਹੋ ਗਈ, ਸਾਉਣ ਸਾਰਾ ਲੰਘ ਗਿਆ, ਤੇ ਜਿਹੜੀਆਂ ਵੈਰਾਈਟੀਆਂ ਇਹ ਲੇਟ ਹੋਈ ਜਾਂਦੀਆਂ, ਤਾਂ ਇਹਦੇ ਤੇ ਤੁਸੀਂ ਜਿਹੜੀ ਖਾਦ ਪਾਉਣੀ ਆ, ਥੋੜੀ ਜ਼ਿਆਦਾ ਖਾਦ ਜ਼ਰੂਰ ਪਊਗੀ, ਤੇ ਪਰ ਤੁਸੀਂ ਪਾਉਣੀ ਆ ਇਹ 6-7 ਦਿਨਾਂ ਦੇ ਵਿੱਚ ਵਿੱਚ ਖਾਦ ਮੋੜੀ ਤੁਰਿਆਇਓ, ਫੇਰ ਜਾ ਕੇ ਆਪਣੀ ਜਿਹੜੀ ਫਸਲ ਆ ਪੂਰੀ ਵਧੀਆ ਗਰੋਥ ਕਰੂਗੀ। ਤੇ ਜਿਹੜੀਆਂ ਗੇਤੀਆਂ ਵੈਰਾਈਟੀਆਂ ਉਹ ਤਾਂ ਪੂਰੀ ਵਧੀਆ ਕਰੀ ਜਾਂਦੀਆਂ, ਉਹਨੂੰ ਤਾਂ ਆਪਣਾ ਦੀ ਹਫ਼ਤੇ ਤੋਂ 8 ਦਿਨਾਂ ਤੋਂ ਆਪਾਂ ਖਾਦ ਪਾ ਲਈਏ, ਕੋਈ ਦਿੱਕਤ ਨਹੀਂ ਪੈਂਦੀ। ਜਿੰਨੀਆਂ ਵੀ ਲੇਟ ਹੋਈ ਜਾਂਦੀਆਂ ਫਸਲਾਂ, ਓਨੀ ਜ਼ਿਆਦਾ ਯੂਰੀਆ ਖਾਦ ਆ ਜਿਹੜੀ ਉਹ ਲੈ ਜਾਂਦੀ ਆ। ਤੇ ਤੁਸੀਂ 6-7 ਦਿਨਾਂ ਤੋਂ ਮੋੜੀ ਆਇਓ ਤਾਂ ਪਰ ਗੱਟਾ ਨਾ ਪਾਇਓ, 20 ਤੋਂ 25 ਕਿਲੋ ਇੱਕ ਕਿੱਲੇ ਦੀ ਯੂਰੀਆ ਖਾਦ ਪਾਇਓ ਤੇ ਫਿਰ ਦੇਖੋ ਰਿਜ਼ਲਟ ਤੁਸੀਂ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।